ਮਦਦ ਕਰਨ, ਬਸ ਮੇਰੀ ਇਹ ਬੇਨਤੀ।
ਅਤੇ ਜਿੱਦਣ ਇਹ ਟਿਕਟ ਅਨਾਉਂਸ ਕੀਤੀ ਹੈ,
ਕਿਹੜੇ ਅੰਮ੍ਰਿਤਪਾਲ ਦੇ ਮਾਤਾ?
ਭਾਈ ਅੰਮ੍ਰਿਤਪਾਲ ਦੇ। ਸਾਰੇ ਇਲਾਕੇ ਵਾਲਿਆਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੇ ਮਦਦ ਕਰਨ। ਇਸ ਵੇਲੇ ਸਾਡੇ ਕੋਲ ਕੋਈ ਪੈਸਾ ਨਹੀਂ, ਕੋਈ ਸਾਡਾ ਘਰ ਨਹੀਂ, ਕੁਛ ਨਹੀਂ।
ਤੁਸੀਂ ਉਹਨਾਂ ਦੇ ਮਾਤਾ ਪਿਤਾ ਨੂੰ ਅਪੀਲ ਕਰਦੇ ਹੋ ਵੀ ਅਕਾਲੀ ਦਲ ਦੇ ਲਈ ਮਦਦ ਕਰੋ?
ਹਾਂਜੀ, ਸਾਰੇ ਅਕਾਲੀ ਦਲ, ਸਾਡੇ ਅਕਾਲੀ ਦਲ ਦੀ।
ਪਰ ਉਹ ਕਹਿਣਗੇ ਵੀ ਤੁਸੀਂ ਤਾਂ ਉੱਥੇ ਸਾਡੇ ਦੇ ਖਿਲਾਫ ਚੋਣ ਲੜੀ।
ਅਸੀਂ ਤਾਂ ਖਿਲਾਫ ਹੋਏ ਨਹੀਂ ਕਿਸੇ।
ਇਹ ਅਕਾਲੀ ਦਲ ਖਿਲਾਫ।
ਇਹਨਾਂ ਨੇ ਪਰਸਨਲ ਬੇਨਤੀ ਕੀਤੀ ਨਾ ਤੁਹਾਨੂੰ, ਇਹਨਾਂ ਨੇ ਪਰਸਨਲ ਕੀਤੀ ਨਾ ਜੀ, ਪਾਰਟੀ ਵੱਲੋਂ, ਪਾਰਟੀ ਨੇ ਹੀ ਸਮਰਥਨ ਲੈ ਲਿਆ ਵਾਪਸ।
ਬੇਨਤੀ ਕੀਤੀ ਹੈ ਕਿਉਂਕਿ ਪਾਰਟੀ ਨੇ ਜਵਾਬ ਦੇ ਦਿੱਤਾ, ਅਸੀਂ ਤਾਂ ਆਪਣੇ ਵੱਲੋਂ ਕੋਈ ਇਲੈਕਸ਼ਨ ਲੜਨ ਸਾਨੂੰ ਮਦਦ ਚਾਹੀਦੀ ਨਾ,
ਜਦੋਂ ਇੱਕ ਪਾਰਟੀ ਨੇ ਸਮਰਥਨ ਵਾਪਸ ਲੈ ਲਿਆ, ਹੁਣ ਪਾਰਟੀ ਦਾ ਤਾਂ ਹੈ ਨਹੀਂ, ਉਹ ਤਾਂ ਸਿੰਬਲ ਜੇ ਵਾਪਸ ਲੈਣਾ ਹੁੰਦਾ ਤੇ ਉਹ 24 ਤਰੀਕ ਤੋਂ ਪਹਿਲਾਂ ਲੈ ਲੈਂਦੇ, ਉਹ ਤਾਂ ਨਹੀਂ ਲੈ ਸਕਦੇ। ਹੁਣ ਅਸਲ ਤਕੜੀ ਤਾਂ ਗੁਰੂ ਨਾਨਕ ਦੀ ਜਿਹੜੀ ਆਪਾਂ
ਸਾਨੂੰ ਤਾਂ ਮਦਦ ਚਾਹੀਦੀ ਹੈ ਨਾ ਇਲੈਕਸ਼ਨ ਲੜਨ ਵਾਸਤੇ।
ਮੇਰਾ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਭਾਈ ਦਾ ਨਾਮ ਲੈ ਕੇ ਇਹਨੂੰ ਫਿਰ
ਗੱਲ ਕਰਦੇ ਹਾਂ।
ਬੀਬੀ, ਤੁਸੀਂ ਇਲੈਕਸ਼ਨ ਹੁਣ ਲੜੋਗੇ ਅਜੇ ਨੂੰ ਲੜਨਾ?
ਇੱਕ ਹਲਕੇ ਦੇ ਨਾਲ ਇੱਕ ਮਸਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ, ਸਾਡੀ ਮਦਦ ਕਰਨ ਸਾਰੇ, ਅਸੀਂ ਇਲੈਕਸ਼ਨ
ਕਿੱਦਾਂ ਜੀ?
ਕਿ ਜਿਹੜਾ ਇੱਕ ਸਿੱਖ ਸਮੁਦਾਇ ਹੈ, ਆਪਾਂ ਬਾਕੀ ਕੈਂਡੀਡੇਟ ਦਾ ਨਾਮ ਨਹੀਂ ਲੈ ਰਹੇ, ਆਪਾਂ ਅੰਮ੍ਰਿਤਪਾਲ ਦਾ ਨਾਮ ਲੈ ਰਹੇ ਹਾਂ, ਤੇ ਉਹਦੇ
ਲੜਾਂਗੇ।
ਹਾਂਜੀ ਹਾਂਜੀ,
ਲਈ ਇੱਕ ਖਾਸ ਤਰ੍ਹਾਂ ਦੀ ਆਡੀਅੰਸ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ।
ਕਿਹੜਾ ਟਾਰਗੇਟ ਕੀਤਾ ਜੀ?
ਇਹ ਵੈਸੇ ਸਵਾਲ ਕਰ ਰਹੇ
ਨਹੀਂ, ਅਸੀਂ ਆਪਣੇ ਲਈ ਕੀਤਾ, ਅਸੀਂ ਆਪਣੀ ਮਦਦ ਸਾਡੇ ਸਰਦਾਰ ਨੇ
ਇਹ ਟਾਰਗੇਟ ਤਾਂ ਕੋਈ ਹੈ ਹੀ ਨਹੀਂ ਇਹਦੇ ਵਿੱਚ। ਟਾਰਗੇਟ ਕੀ ਅਸੀਂ ਸਾਡੇ ਦਿਲ, ਨਹੀਂ ਮੇਰੀ ਬੇਨਤੀ ਸੁਣੋ, ਸਾਡੇ ਦਿਲ ਦੀ ਖੁਆਇਸ਼ ਹੈ, ਅਸੀਂ ਸਿੱਖ ਹਾਂ, ਸਾਨੂੰ ਮਾਣ ਅਸੀਂ ਸਿੱਖ ਹਾਂ, ਉਹ ਤਾਂ ਕੋਈ ਗੱਲ ਹੀ ਹੈ ਨਹੀਂ ਬ੍ਰਦਰ।
ਤੇ ਪਾਰਟੀ ਸਾਥ ਛੱਡ ਕੇ ਤੇ ਅਸੀਂ ਤਾਂ ਕਿਸੇ ਨੂੰ ਕਹਿਣਾ ਹੀ ਨਾ
ਇਹੀ ਸਵਾਲ ਹੀ ਪੁੱਛਿਆ
ਮੈਂ ਉਹੀ ਤੁਹਾਨੂੰ ਦੱਸਦਾ, ਜਵਾਬ ਦਿੱਤਾ,
ਕੱਲੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਆਉਣਗੇ ਜਾਂ ਸਰਬਜੀਤ ਹੋਣਾ ਦੇ ਵੀ ਆਉਣ, ਉਹ ਵੀ ਆਉਣ?
ਰਾਜਪਾਲ ਭਾਜੀ, ਤੁਸੀਂ ਨਾ ਗੱਲ ਕਰਦਿਆਂ ਕਿਹਾ,
ਉਹੀ ਨਾ ਭੁੱਲ ਗਏ ਸੀ ਮੈਂ, ਇਹੀ ਇਹਨਾਂ ਨੇ ਕਿਹਾ ਸੀ ਕਿ ਸਰਬਜੀਤ ਸਿੰਘ ਦੇ ਮਾਤਾ ਪਿਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਤੇ ਖਾਲਸਾ ਜਿਹੜੇ ਆਪਣੇ ਸਰਬਜੀਤ ਸਿੰਘ ਖਾਲਸਾ ਜੀ,
ਯਾਨੀ ਕਿ ਕੰਪੇਨਿੰਗ ਵਾਸਤੇ,
ਵੀ ਸਾਡੀ ਮਦਦ ਕਰਨ, ਅਸੀਂ ਇਲੈਕਸ਼ਨ ਲੜਾਂਗੇ, ਕਿਉਂਕਿ ਇਸ ਟਾਈਮ ਸਾਡੇ ਕੋਲ ਕੁਛ ਵੀ ਨਹੀਂ ਹੈ।
ਉਹ ਸਾਰੇ ਆ ਕੇ ਇੱਥੇ ਮਦਦ ਕਰਨ ਤਾਂ ਜੋ ਅਸੀਂ ਇਲੈਕਸ਼ਨ ਨੂੰ ਜਿੱਤ ਸਕੀਏ।
ਯਾਨੀ ਕੰਪੇਨਿੰਗ ਵਾਸਤੇ ਸੱਦਾ ਦੇ ਰਹੇ ਕੰਪੇਨਿੰਗ
ਰਾਜਪਾਲ ਜੀ, ਇੱਕ
ਹਾਂਜੀ
ਵਾਸਤੇ।
ਹਾਂਜੀ, ਅਪੀਲ ਵਾਸਤੇ।
ਬਿਲਕੁਲ ਜੀ, ਹਾਂਜੀ ਹਾਂਜੀ, ਸਿਮਰਨਜੀਤ ਮਾਨ ਨੂੰ ਹੀ ਕਹਿੰਦੇ।
ਸਿਮਰਨਜੀਤ ਸਿੰਘ ਮਾਨ ਨੂੰ ਵੀ ਦਿੰਦੇ ਹੋ? ਸਿਮਰਨਜੀਤ ਮਾਨ ਨੂੰ,
ਰਾਜਪਾਲ ਜੀ, ਪਹਿਲੇ ਦਿਨ ਤੋਂ ਆਰਤੀ ਰਾਜਪੂਤ ਆਪਣੇ ਵਾਸਤੇ ਟਿਕਟ ਮੰਗ ਰਹੀ ਸੀਗੀ, ਕਹਿੰਦੇ ਸੀ ਬੀਬੀ ਜਗੀਰ ਕੌਰ ਨੇ ਇਹ ਜਾਣ ਕੇ ਟਿਕਟ ਹਰਾਉਣ ਵਾਸਤੇ ਦਿੱਤੀ ਹੈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ,
ਬੀਬੀ ਜਗੀਰ ਕੌਰ ਨੇ ਟਿਕਟ ਜਿਹੜੀ ਅਕਾਲੀ ਦਲ ਦੀ ਸੁਰਜੀਤ ਕੌਰ ਮੈਡਮ ਨੂੰ ਦਿੱਤੀ ਹੈ।
ਦੇਖੋ ਆਰਤੀ ਰਾਜਪੂਤ 3 ਮਹੀਨੇ ਪਹਿਲਾਂ ਪਾਰਟੀ ਜੁਆਇਨ ਕਰਦੀ ਹੈ, 2 ਮਹੀਨੇ ਪਹਿਲਾਂ, ਮੈਂ ਤਾਂ ਮਿਲਿਆ ਵੀ ਨਹੀਂ, ਇੱਕ ਵਾਰੀ ਮਿਲਿਆ ਮੇਰੇ ਖਿਆਲ, ਤੇ ਬੀਜੇਪੀ ਤੋਂ ਆਏ ਨੇ, ਆਂਦੇ ਹੀ ਉਹਨਾਂ ਨੂੰ ਮੀਤ ਪ੍ਰਧਾਨ ਬਣਾ ਦਿੱਤਾ ਜਾਂਦਾ। ਹੁਣ ਟਿਕਟ ਤਾਂ ਹਲਕੇ ਦੇ ਵਿੱਚ ਹੀ ਕਿਸੇ ਨੂੰ ਦੇਣੀ ਸੀ ਨਾ ਜੀ ਉਹਨਾਂ ਨੇ, ਉਹ ਤਾਂ ਰਹਿੰਦੇ ਨਾਰਥ ਦੇ ਵਿੱਚ ਨੇ, ਵੈਸਟ ਦੇ ਵਿੱਚ ਤਾਂ ਕੋਈ ਹੈ ਨਹੀਂ ਸੀ ਆਧਾਰ। ਨਾਲੇ ਇਹ ਫੈਸਲਾ, ਇੱਕ ਮਿੰਟ
ਸੁਖਬੀਰ ਬਾਦਲ ਦਾ ਫੋਨ ਆਇਆ, ਫਿਰ ਮੇਰਾ ਇਹਨਾਂ ਨੇ ਐਲਾਨ ਕੀਤਾ। ਅਸੀਂ ਉੱਥੇ ਹੋਟਲ 'ਚ ਹੀ ਸੀ ਸਾਰੇ।
ਤੁਹਾਡੀ ਗੱਲ ਹੋਈ ਸੀ ਪਾਰਟੀ ਪ੍ਰਧਾਨ ਨਾਲ?
ਹਾਂਜੀ, ਹੋਈ ਸੀ ਅੱਜ
ਪਾਰਟੀ ਪ੍ਰਧਾਨ ਨਾਲ ਤੁਹਾਡੀ ਗੱਲ ਹੋਈ ਸੀ?
ਨਹੀਂ ਨਹੀਂ, ਬੀਬੀ ਜੀ ਦੀ ਹੋਈ।
ਬੀਬੀ ਜੀ ਜਗੀਰ ਕੌਰ ਨਾਲ ਹੋਈ ਸੀ।
ਇੱਕ ਮਿੰਟ, ਉਹ ਦੇਖਿਓ।
ਇੱਕ ਮਿੰਟ ਦੱਸਿਓ, ਇੱਕ ਮਿੰਟ ਸ਼ਰਮਾ ਜੀ,
ਬਾਦਲ ਦਾ ਫੋਨ ਪਹਿਲਾਂ ਆਇਆ ਸੀ ਇਲੈਕਸ਼ਨ ਤੋਂ?
ਨਹੀਂ, ਉਹ ਪਾਰਟੀ ਵਾਲੇ ਨੂੰ ਆਏ ਸੀ, ਮੇਰੇ ਨਾਲ ਹੀ ਬੈਠੇ,
ਇਹ ਸਪੀਕਰ ਔਨ ਕਰਕੇ ਗੱਲ ਕੀਤੀ ਸੀ,
ਉਹਨਾਂ ਨੂੰ ਆਇਆ ਸੀ ਬੀਬੀ ਜਗੀਰ ਕੌਰ, ਵਡਾਲਾ ਸਾਹਿਬ, ਬਾਕੀ ਸਾਰੇ ਸਾਡੇ।
ਦੱਸੋ ਕੀ ਆਇਆ ਸੀ, ਕੀ ਦੱਸੋ ਕੀ ਆਇਆ ਸੀ?
ਕੀ ਗੱਲਬਾਤ ਕੀ ਹੋਈ?
ਕਹਿੰਦੇ ਸੁਰਜੀਤ ਕੌਰ ਨੂੰ ਟਿਕਟ ਦਿੱਤੀ ਜਾਵੇ।
ਠੀਕ ਹੈ, ਤੁਹਾਡੀ ਟਿਕਟ ਦੀ ਹਾਂ ਸੁਖਬੀਰ ਸਿੰਘ ਰਾਣੇ।
ਹਾਂਜੀ, ਉਹਨਾਂ ਨੇ ਕੀਤੀ।
ਰਾਜਪਾਲ ਜੀ, ਤੁਸੀਂ ਗੱਲ ਕੀਤੀ ਹੈ ਕਿ ਸਿਮਰਨਜੀਤ ਸਿੰਘ ਮਾਨ ਜੀ ਨੂੰ ਤੁਸੀਂ ਅਪੀਲ ਕਰਦੇ ਸੀ, ਪਰ ਉਹਨਾਂ ਦਾ ਆਪਣਾ ਕੈਂਡੀਡੇਟ ਸਰਬਜੀਤ ਸਿੰਘ ਖੜੇ ਨੇ ਇੱਥੇ।
ਬਿਲਕੁਲ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਜੀ, ਕੋਈ ਗੱਲ ਨਹੀਂ ਜੀ, ਖੜੇ ਨਹੀਂ ਜੀ, ਅਸੀਂ ਤਾਂ ਅਪੀਲ ਤਾਂ ਕਰ ਹੀ ਸਕਦੇ ਹਾਂ ਨਾ, ਬੇਨਤੀ ਤਾਂ ਕਰ ਹੀ ਸਕਦੇ ਹਾਂ, ਉਹਦੇ 'ਚ ਤਾਂ ਕੋਈ ਗੱਲ ਨਹੀਂ। ਆਪਾਂ ਕੀ ਗੱਲ ਕਾਂਗਰਸ ਦੇ ਘਰ ਗੇਟ ਖੜਕਾਉਣ ਨਹੀਂ ਜਾਵਾਂਗੇ ਕਿ ਸਾਡੀ ਤੁਸੀਂ ਮਦਦ ਕਰੋ, ਸਾਡੀ ਵੋਟ ਪਾਓ? ਅਸੀਂ ਬੀਜੇਪੀ ਦੇ ਘਰ ਵੀ ਜਾਵਾਂਗੇ ਸਾਰੇ। ਅਸੀਂ ਜਦੋਂ ਡੋਰ ਟੂ ਡੋਰ ਕਰਦੇ ਹਾਂ ਤੇ ਆਪਾਂ ਕਿਸੇ ਦਾ ਘਰ ਦੇਖ ਕੇ ਥੋੜਾ ਖੜਕਾਉਂਦੇ ਹਾਂ ਕਿ ਇਹਦਾ ਘਰ ਕਿਹਦਾ ਹੈ ਕਿਹਦਾ ਨਹੀਂ, ਤੇ ਬੈਲ ਤਾਂ ਮਾਰਨੀ ਹੈ, ਅਸੀਂ ਡੋਰ ਟੂ ਡੋਰ ਤਾਂ ਜਾਣਾ ਹੀ ਹੈ ਨਾ ਜੀ।
ਰਾਜਪਾਲ ਜੀ, ਤੁਸੀਂ ਗੱਲ ਕਰਦੇ ਸੀਗੇ ਕਿ ਬੀਜੇਪੀ ਦੀ ਮਦਦ ਕਰਨ ਲਈ, ਬੀਜੇਪੀ ਨੂੰ ਜਿਤਾਉਣ ਦੇ ਲਈ ਜਿਹੜਾ ਅਕਾਲੀ ਦਲ ਸਾਡੇ ਤੇ ਪ੍ਰੈਸ਼ਰ ਪਾ ਰਿਹਾ।
ਮੈਂ ਮੰਨਣ ਦੀ ਗੱਲ ਕੀਤੀ, ਮੰਨਣ ਐਂਡ ਕੰਪਨੀ ਚਾਹੁੰਦੀ ਹੈ ਕਿ ਬੀਜੇਪੀ ਨੂੰ ਫਾਇਦਾ ਮਿਲੇ, ਪਰ ਇਹ ਲੋਕ ਤਾਂ ਬੀਬੀ ਜਗੀਰ ਕੌਰ ਹੋਣਾਂ ਤੇ ਉਹਨਾਂ ਨੇ ਬੰਦੇ ਭੇਜੇ ਨੇ।
ਨਹੀਂ, ਤੁਹਾਨੂੰ ਕਿਹਾ ਵੀ ਗਿਆ ਜੀ?
ਜਿਹੜੇ ਬਸਤੀ ਮਿੱਠੂ ਦੇ ਵਿੱਚ ਦੋ ਫਾੜ ਕਰਨ ਦੀ ਕੋਸ਼ਿਸ਼ ਮੰਨਣ ਐਂਡ ਕੰਪਨੀ ਨੇ ਕੀਤੀ, ਉਹ ਸਾਰੇ ਬੰਦੇ ਬੀਜੇਪੀ 'ਚ ਸ਼ਾਮਲ ਕਰਾਏ ਇਹਨਾਂ ਨੇ ਪਿਛਲੇ 2 ਦਿਨਾਂ ਦੇ ਵਿੱਚ।
ਜਿਹੜੇ ਇਹਨਾਂ ਦੇ ਉਲਟ ਚੱਲੇ।
ਹਾਂਜੀ।